The Punjab talks channel ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਦੋਸਤੋ, ਗੱਲ ਕਰਾਂਗੇ ਮੈਨੀਟੋਬਾ ਸੂਬੇ ਦੇ ਸ਼ਹਿਰ Winnipeg ਦੀ। ਜੀ ਹਾਂ, punjabi ਭਾਈਚਾਰੇ ਦੇ ਰਹਿਣ ਲਈ ਜਿੱਥੇ ਦਿਨੋਂ ਦਿਨ ਇਹ ਸ਼ਹਿਰ ਪਸੰਦੀਦਾ ਬਣਦਾ ਜਾ ਰਿਹਾ, ਉੱਥੇ ਹੀ ਕਾਰੋਬਾਰਾਂ ਵਿੱਚ ਵੀ ਭਾਈਚਾਰਾ ਮਾਣ ਹਾਸਲ ਕਰ ਰਿਹਾ ਤੇ ਇਸੇ ਲੜੀ ਨੂੰ ਅੱਗੇ ਤੋਰਦੇ ਹੋਏ Unit 107, 2777 Mcphillips Street, Winnipeg ਵਿਖੇ Singh Grocers ਦੀ ਸ਼ੁਰੂਆਤ ਕੀਤੀ ਗਈ ਹੈ। 16 ਦਸੰਬਰ 2024 ਨੂੰ ਇਸ ਸਟੋਰ ਨੂੰ ਲੋਕਾਂ ਲਈ ਖੋਲ੍ਹ ਦਿੱਤਾ ਗਿਆ ਤੇ ਇਸ ਸਟੋਰ ਦੇ ਵਿੱਚ ਕਈ ਵਿਲੱਖਣ ਗੱਲਾਂ ਵੇਖਣ ਨੂੰ ਨਜ਼ਰ ਆਉਣਗੀਆਂ, ਜਿੱਥੇ ਘਰ ਦੇ ਨਿੱਕੇ ਮੋਟੇ ਸਮਾਨ ਤੋਂ ਲੈ ਕੇ ਵੱਡੀ ਗਰੋਸਰੀ ਤੱਕ ਇੱਥੇ ਮਿਲੇਗੀ, ਉੱਥੇ ਹੀ ਆਉਂਦੇ ਦਿਨਾਂ ਦੇ ਵਿੱਚ ਫਰੈਸ਼ ਜੂਸ ਅਤੇ ਹੋਰ ਕਾਫੀ ਕੁਝ ਵੇਖਣ ਨੂੰ ਮਿਲੇਗਾ। ਲੰਘੇ ਸੋਮਵਾਰ ਇਸ ਸਟੋਰ ਨੂੰ ਖੋਲ੍ਹਣ ਤੋਂ ਪਹਿਲਾਂ ਅਰਦਾਸ ਕੀਤੀ ਗਈ ਹੈ।